ਅੰਮ੍ਰਿਤਸਰ ਸ਼ਹਿਰ 'ਚ ਪਿਛਲੇ ਕਈ ਹਫ਼ਤੇ ਤੋਂ ਕੁਝ ਨੌਜਵਾਨਾਂ ਵੱਲੋਂ ਰਾਤ ਦੇ ਸਮੇਂ ਮੋਬਾਈਲ ਚੋਰੀ ਤੇ ਗੱਡੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਇਸ ਨੂੰ ਲੈ ਕੇ ਪੁਲਿਸ ਵੀ ਇਹਨਾਂ ਨੌਜਵਾਨਾਂ ਤੋਂ ਪਰੇਸ਼ਾਨ ਨਜ਼ਰ ਆ ਰਹੇ ਸੀ ਪਰ ਅੰਮ੍ਰਿਤਸਰ ਸੁਲਤਾਨਵਿੰਡ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦ ਪੁਲਿਸ ਨੇ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਇਸ ਬਧੀ ਜਾਣਕਾਰੀ ਦਿੰਦੇ ਆ ਏਡੀਸੀਪੀ ਸਿਟੀ 1 ਡਾਕਟਰ ਦਰਪਨ ਆਲੂਵਾਲੀਆ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਆ ਦੱਸਿਆ ਪਿਛਲੇ ਕਈ ਹਫ਼ਤੇ ਤੋਂ ਅੰਮ੍ਰਿਤਸਰ ਸ਼ਹਿਰ 'ਚ ਰਾਤ ਦੇ ਸਮੇਂ ਵਾ ਰੋਪੜਕਾਲੀ ਪੁਲਿਸ ਵੱਲੋਂ ਸਖਤੀ ਨਾਲ ਕੀਤੀ ਜਾ ਰਹੀ ਸੀ ਚੈਕਿੰਗ ਦੌਰਾਨ ਪੁਲਿਸ ਨੂੰ ਸਫਲਤਾ ਹਾਸਲ ਹੋਈ ਅਤੇ ਪੁਲਿਸ ਨੇ ਚੋਰੀ ਦੀ ਆਵਾਦਤਾ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਸਿਟੀ ਹੋਮ న్యూਸ ਲਈ ਪਰਮਜੀਤ ਸਿੰਘ ਦੀ ਰਿਪੋਰਟ ਮਕਦਮਾ ਨੰਬਰ 32/24 थाना ਸੁਲਤਾਨਵਿੰਡ ਜਿਦੇ ਵਿੱਚ ਕੰਪਲੇਨੈਂਟ ਦਾ ਇਹ ਕਹਿਣਾ ਸੀ ਕਿ 17 ਤੇ 18 ਮਾਰਚ ਦੇ ਦਰਮਿਆਨੀ ਰਾਤ ਨੂੰ ਜਦੋਂ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ ਤਾਂ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ ਇਸੀ ਦੀ ਤਫਤੀਸ਼ ਨੂੰ ਫੋਲੋ ਅਪ ਕਰਦੇ ਹੋਏ ਏਸੀਪੀ ਸਾਊਥ ਦੀ ਅਗਵਾਈ ਹੇਠ थाना ਸੁਲਤਾਨਵਿੰਡ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ। ਇਹ ਗਿਰੋਹ ਦੇ ਮੈਂਬਰ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ ਇਹ ਹਨ ਆਕਾਸ਼ਦੀਪ ਉਰਫ ਕਾਸ਼ੀ, ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿੰਮਰ। ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਹਾਲੇ ਹਨ ਪਿੰਡ ਵਿਰਪਾਲ ਅਤੇ ਪੰਡੂਰੀ ਦੇ। ਇਹਨਾਂ ਦੀ ਮੋਟੇ ਸੁਪਰਡੈਂਟ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ especially थाना बी डिविजन सी डिविजन ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ 1.5 ਸਾਲ ਤੋਂ ਰਾਤੀ 2:30 ਵਜੇ ਜਦ ਸਾਰੇ ਲੋਕ ਡੂੰਗੀ ਨੀਂਦ ਛੁੰਦੇ ਹਨ ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜੇ ਹੋ ਕੇ ਰੈਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ ਜਦ ਆਕਾਸ਼ਦੀਪ ਉਰਫ ਕਾਸ਼ੀ ਜਿਹੜਾ ਕਿ ਥੋੜਾ ਮਾੜਾ ਹੈ ਥੋੜਾ ਕਮਜ਼ੋਰ ਹੈ ਇੱਕ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗ੍ਰਿਲਾਂ ਤੋੜ ਕੇ ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਤੇ ਕਾਫੀ ਲੋਕ ਉੱਪਰਲੇ ਆਪਣੇ ਟਰੈਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰਸ ਸੌਰੇ ਹੁੰਦੇ ਸਨ ਉਹਨਾਂ ਦੇ ਬੈੱਡ ਸਾਈਡਸ ਤੋਂ ਮੋਬਾਈਲ ਫੋਨ, ਕੈਸ਼, ਵਾਲਟ, 골ਡ ਜੁਐਲਰੀ ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ ਇਹ ਵਾਲੇ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗਰਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ ਇਹਨਾਂ ਦੀ ਕ੍ਰਿਮਿਨਲ ਹਿਸਟਰੀ ਕੋਈ ਨਵੀਂ ਨਹੀਂ ਹੈ 2017 ਤੋਂ ਹੀ थाना ਸੁਲਤਾਨਵਿੰਡ थाना ਮਕਬੂਲਪੁਰਾ ਐਂਡ ਈਵਨ थाना ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕਦਮੇ ਦਰਜ ਹਨ ਪਰ ਬਾਅਦ ਵਿੱਚ ਕੱਚਾ ਬਨਿਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਓਪਰੇਂਡੀ ਬਦਲੀ ਅਤੇ ਇੱਕ ਕਰਾਂ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਇਹ ਸਾਰੇ ਤਕਰੀਬਨ 25-26 ਸਾਲਾਂ ਦੇ ਹਨ ਪੰਜਵੀਂ ਤੋਂ 8ਵੀਂ ਜਮਾਤ ਤੱਕ ਪੜੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਉੱਤੇ ਪਹਿਲਾਂ ਵੀ 7 ਮੁਕਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਦ ਦੀ ਟੀਮ ਨੇ ਤਕਰੀਬਨ 40 ਮੋਬਾਈਲ ਫੋਨਸ ਜਿਨ੍ਹਾਂ ਵਿੱਚ ਕਈ ਹਾਈ ਐਂਡ ਮੋਬਾਈਲ ਫੋਨਸ ਆਈਫੋਨਸ ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ 골ਡ ਜੁਐਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ ਉਹਦੀ ਵੀ ਬਰਾਮਦਗੀ ਹੋਈ ਹੈ ਅਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ ਐਕਸਪੈਕਟਡ ਹੈ ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡੀਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦੇ ਜਿਹੜਾ ਮੋਡਸ ਆਪਰੇਂਡੀ ਹੈ ਇਸ ਤੇ ਹੋਰ ਰੌਸ਼ਨੀ ਪਾਈ ਜਾ ਸਕੇ ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ଥିଲେ ਉਸ ਤੋਂ ਅਗਲੇ ਦਿਨ ਜੈਂਟਲੀ ਉਹ 5-6 ਵਜੇ ਜਾਗ ਜਾਂਦੇ ਸੀ ਪਰ ਸਟ੍ਰੇਂਜਲੀ ਉਹ ਐਨੀ ਗੂੜੀ ਨੀਂਦ ਵਿੱਚ ਸਨ ਕਿ ਅਗਲੇ ਦਿਨੇ 9-10 ਵਜੇ ਜਾਗੇ ਹਨ ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ ਜਿਨ੍ਹਾਂ ਨੂੰ ਫੋਨ ਇਹ ਵੇਚਦੇ ਸਨ ਸਿਟੀ ਦੇ ਨਾਲ ਸਾਨੂੰ ਜਾਣਦਾ ਉਸ ਤੋਂ ਲੱਗਦਾ ਕਿ ਇਹ ਕਿੱਥੇ ਵੇਚਣ ਦੇ ਬਾਰੇ ਜੀ ਇਹ ਕਮਿਸ਼ਨਰੀਟ ਤੋਂ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ ਉਹ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹਨਾਂ ਦਾ ਰੱਖਿਆ ਸੀ ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ ਉਹ ਸਾਰਿਆਂ ਨੂੰ ਆਪਾਂ ਸ਼ਾਮਲ ਕਰ ਰਹੇ ਹਾਂ। ਸਾਰੀ ਇਹਨਾਂ ਦੇ ਕੋਲੋਂ ਹੀ ਬਰਾਮਦ ਕੀਤੇ ਹੋਏ ਹੈ ਜਾਂ ਜਿੱਥੇ ਇਹਨਾਂ ਨੇ ਵੇਚੇ ਸੀ ਉੱਥੋਂ ਲੈਣੇ। ਨਹੀਂ ਜੀ ਇਹਨਾਂ ਦੇ ਕੋਲੋਂ ਹੀ ਬਰਾਮਦ ਹੋਏ ਨੇ। ਮੈਂ ਮੈਂ ਤੇ ਨਹੀਂ ਹੈ ਤੇ ਹੋਰ ਵੀ ਇਹਨਾਂ ਦੇ ਨਾਲ ਹੈਗੇ ਇਹਨਾਂ ਦੇ ਜਾਣ। ਇਹਨਾਂ ਦੀ ਗੈਂਗ ਮੈਂਬਰਸ ਦੋ ਹੋਰ ਜਨਨੇ ਜਿਹੜੇ ਇਸ ਵੇਲੇ ਫਰਾਰ ਹਨ ਜਲਦੀ ਕਾਬੂ ਹੋ ਜਾਣਗੇ। ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਹੈ ਜਸ ਇਹ ਆਕਾਸ਼ਦੀਪੁਰਵ ਕਾਸ਼ੀ ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ ਉਹਦੀ ਮੰਗੇਤਰ ਜੇ ਇਹ ਤੇ ਸੱਟ ਲੱਗੀ ਆ ਪਾ ਜਲਕਾ ਲੱਗੀ ਆ ਜਾਂ ਕੀ ਉੱਪਰ ਹੀ ਇਹਨਾਂ ਦੇ ਸੱਟ ਲੱਗੀ ਜੀ ਨਹੀਂ ਭੱਜਣ ਲੱਗਿਆਂ ਲੱਗੀ ਆ ਮੈਮ ਨਸ਼ੇ ਦੀ ਆਦੀ ਵੀ ਕਿਨ ਜੀ ਮਤਲਬ ਜੁੜੇ ਹੋਏ ਜਿਹੜੇ ਇਹਦਾ ਕੋਈ ਪੈਸਾ ਹੈਗਾ ਹਾਂ ਜੀ ਇਹਦੀ ਐਫ ਆਈ ਆਰ ਵੀ ਦਰਜ ਹੈਗੀ ਆ ਜੀ ਫਾਈਲ ਦੇ ਵੇਲੇ ਹੋਇਆ ਜਾਂ ਕੋਈ ਦਿਨ ਦੇ ਵੇਲੇ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਇੱਕ ਅੱਛਾ ਬਨਿਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ 2 ਤੋਂ 3 ਵਜੇ ਹੀ ਉਹ ਇਹਨਾਂ ਨੇ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਤਾਂ ਕਿ ਕਹਿੰਦੇ ਕਿ ਮੋਬਾਈਲ ਨਾਲ ਵੱਲੋਂ ਜਿਹੜੇ ਚੋਰੀ ਆ ਕਿਤੇ ਗਏ ਨੇ 700 ਦੱਸਿਆ ਜਾ ਰਿਹਾ ਜੀ ਇਹਨਾਂ ਦੀ ਇਦਾਂ ਹੈਗੇ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ 1.5 ਸਾਲ ਤੋਂ ਐਕਟਿਵ ਨੇ ਬੀ ਡਿਵੀਜ਼ਨ ਸੀ ਡਿਵੀਜ਼ਨ ਅਤੇ ਸੁਲਤਾਨਪੁਰ ਦੇ ਏਰੀਆ ਵਿੱਚ ਤੇ ਇਹਨਾਂ ਨੇ ਕਬੂਲਿਆ ਕਿ ਇਹਨਾਂ ਨੇ 700 ਤੋਂ 800 ਮੋਬਾਈਲ ਫੋਨ ਅੱਜ ਤੱਕ ਚੋਰੀ ਕੀਤੇ ਨੇ ਪਹਿਲੇ ਕਦੀ ਅਰੈਸਟ ਹੋਏ ਨੇ ਜਾਂ ਪਹਿਲੇ bail ਤੇ ਗਏ ਨੇ bail out ਹੋਏ ਨੇ ਇਹ ਕਿ ਪਹਿਲੀ ਵਾਰ ਇਸ ਫੋਰ ਦਾ ਫਸਟ ਟਾਈਮ ਆ ਜੀ ਨਹੀਂ ਇਹ ਅਰੈਸਟ ਹੋ ਕੇ ਬੇਲ ਆਊਟ ਹੋਏ ਨੇ ਇਹ 2017 ਤੋਂ ਹੀ ਇਹਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ ਇਹ ਜਿਹੜਾ ਨਵਾਂ ਮੋਡਸ ਆਪਰੇਂਡੀ ਹੈ ਇਹ 1.5 ਸਾਲ ਤੋਂ ਹੀ ਸ਼ੁਰੂ ਕੀਤਾ ਹੈ ਮੈਂ ਦੁੱਧਾਂ ਤੋਂ ਕੰਪਲੇਂਟਸ ਆਈਆਂ ਸੀ ਕਿ ਅਸੀਂ ਬੜੀ ਪੂਰੀ ਨੀਂਦ ਵਿੱਚ ਸੁੱਤੇ ਰਹ ਗਏ ਸਵੇਰੇ ਜਦੋਂ ਤੁਹਾਨੂੰ ਕੰਪਲੇਂਟ ਕੀਤੀ ਆ ਤੇ ਕਿਸੇ ਤਰ੍ਹਾਂ ਦਾ ਕੋਈ ਕੈਂਪਲ ਯੂਜ਼ ਕਰਦੇ ਸੀ ਉਹਨਾਂ ਨੂੰ ਅਸੀਂ ਜਿਹੜੀ ਵੀ ਕੰਪਲੇਨੈਂਟਸ ਨੂੰ ਜੇ ਟੱਚ ਕਰ ਪਾਇਆ ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜ਼ਿਆਦਾ ਹੀ ਗੂੜੀ ਨੀਂਦ ਵਿੱਚ ਸੁੱਤੇ ਰਹ ਗਏ ਸਵੇਰੇ ਇਦਾਂ ਹੀ ਇੱਕ ਕੰਪਲੇਨੈਂਟ ਦਾ ਇਹ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇ ਦਾ ਵੀ ਇਸਤੇਮਾਲ ਕਰਦੇ ਸੀ ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀਕ ਕਰਕੇ ਇਹਨਾਂ ਦੀ ਮੋੜੇ ਸਪਰੈਂਡੀ ਹੋ ਜਾਣਾ ਹੈ ਮੈਡਮ ਇਸ ਸਿਟੀ ਵਿੱਚ ਐਕਟਿਵ ਰਏ ਸੀ ਕਿ ਸਿਵਲ ਐਂਡ ਕਲੈਕਟਿਵ ਵੀ ਸੀ ਜੀ ਇਹ ਸਿਟੀ ਵਿੱਚ ਐਕਟਿਵ ਸੀ ਪਿੱਛੋਂ ਦੀ ਅੰਮ੍ਰਿਤਸਰ ਦਿਖਾਤੀ ਦੇ ਰਹਿਣ ਵਾਲੇ ਹਨ ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾ ਕਰਦੇ ਸਨ ਇੱਕ ਤਾਂ ਇਹਨਾਂ ਲਈ ਭੱਜਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨਾਂ ਨੂੰ ਕਾਬੂ ਕਰ ਪਾਏ ਆ ਉਹ ਵੱਖਰੀ ਗੱਲ ਹੈ ਨਾਲੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੇਂਡੀ ਤੋਂ ਔਖੀ ਹੈ ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ ਇਸ ਲਈ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾ ਨੂੰ ਅੰਜਾਮ ਦੇ ਦਿੰਦੇ ਸਨ ਤਾਂ ਇਹਨਾਂ ਨੂੰ ਕਾਬੂ ਜਦੋਂ ਕੀਤਾ ਵਾ ਇਹ ਚੋਰੀ ਦੀ ਕਿਸੇ ਘਟਨਾ ਨੂੰ ਅੰਜਾਮ ਦੇ ਦੇ ਉਸ ਤੋਂ ਕਾਬੂ ਕੀਤਾ ਮੌਕੇ ਤੇ ਜਾਂ ਫਿਰ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਘਰੋ ਚੁੱਕਿਆ ਇਹਨਾਂ ਨੂੰ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ ਪਿੰਡ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਅਤੇ ਇੱਕ ਦੋਸ਼ੀ ਸੁਲਤਾਨ ਵਿੰਦ ਤੋਰ ਅਰੈਸਟ ਕੀਤਾ ਗਿਆ ਜੀ ਹਾਲਾਤ ਟੁੱਟੀ ਹੋਈ ਹੈ ਜਿਸ ਹਾਲਾਤ ਜਦੋਂ ਤੁਸੀਂ ਗਏ ਸੀ ਇਹਨੂੰ ਗ੍ਰਿਫਤਾਰ ਕਰ ਜੀ ਦੇਖੋ ਉਹਨੂੰ ਪਤਾ ਸੀਗਾ ਕਿ ਉਹਨੇ ਇਹ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ ਹੈ ਜੀ ਜੀ ਕੋਈ ਹਥਿਆਰ ਹੀ ਕੈਰੀ ਕਰਦੇ ਸੀ ਜੀ ਨਹੀਂ ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ ਲੋਕਾਂ ਨੂੰ ਐਦਾਂ ਡਰਾਉਂਦੇ ਧਮਕਾਉਂਦੇ ਨਹੀਂ ਸੀਗੇ ਕੋਈ ਮਾਰ ਕੁੱਟਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈਈ ਹੈ ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਗੀ ਨੀਂਦ ਛੁੰਦੇ ਸੀ ਹਰੇਕੀ ਕੈਮੀਕਲ ਇਸਤੇਮਾਲ ਕਰਦੇ ਨੇ ਕੀ ਨਹੀਂ ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛ ਕੇ ਚਰਾਂਗੇ ਜੀ ਦੇਖੋ ਇਹ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ ਅੱਛਾ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਕੋਈ ਗੈਂਗਸਟਰ ਜਾਂ ਫਿਰ ਕੋਈ ਨਸ਼ਾ ਤਸਕਰ ਜਿਹੜੀਆਂ ਫੋਨ ਕੋਲ ਕਰਦੇ ਆ ਲੋਥੀਆ ਮੰਗਦੇ ਅੱਗਾ ਕਿ ਇਹਨਾਂ ਫੋਨ ਦਾ ਇਸਤੇਮਾਲ ਹੋ ਸਕਦਾ ਉਹ ਕਰਦੇ ਹੋਣ ਜੀ ਪੌਸਿਬਿਲਟੀ ਐਕਸਕਲੂਡ ਆਊਟ ਅਸੀਂ ਨਹੀਂ ਕਰ ਸਕਦੇ ਹੋ ਸਕਦਾ ਜਿਹੜੇ ਨਾਲ ਚੱਦੇ ਚੱਦੇ ਵੀ ਚੋਰੀ ਨਹੀਂ ਜਾਂਦੇ ਕਿ ਹੋਰ ਵੀ ਜਾਂਦੇ ਆ ਜੀ ਚੋਰੀ ਦਾ ਹੈਗੇ ਤੇ ਇੱਕ ਐਨਡੀਪੀਐਸ ਦਾ ਵੀ ਮੁਕੱਦਮਾ ਹੈਗਾ ਹੈ